ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ Palwinder Kaur. ਅੱਜ ਅਸੀਂ ਅਲਸੀ ਬਣਾ ਕੇ ਤਿਆਰ ਕਰਾਂਗੇ ਤੇ ਠੰਡ ਦੇ ਮੌਸਮ ਦੇ ਵਿੱਚ ਅਲਸੀ ਬਹੁਤ ਵਧੀਆ ਸਰੀਰ ਨੂੰ ਗਰਮੈਸ਼ ਰੱਖਦੀ ਆ। ਧੁੰਦਾਂ ਦੇ ਦਿਨ ਆ ਤੇ ਆਪਾਂ ਅਲਸੀ ਬਣਾ ਕੇ ਤਿਆਰ ਕਰਾਂਗੇ। ਤੇ ਅਲਸੀ ਅਸੀਂ ਬਣਾਵਾਂਗੇ ਕਣਕ ਦੇ ਆਟੇ ਨਾਲ, ਚਣੇ ਨਹੀਂ ਪਾਉਣੇ, ਨਾ ਆਪਾਂ ਇਹਦੇ ਵਿੱਚ ਪਾਵਾਂਗੇ ਵੇਸਣ, ਤੇ ਇਹਨੂੰ ਅਸੀਂ ਆਟੇ ਨਾਲ ਬਣਾ ਕੇ ਤਿਆਰ ਕਰਾਂਗੇ। ਤੇ ਇੱਕ ਬੋਲ ਮੈਂ ਅਲਸੀ ਲਈ ਸੀ, ਅਲਸੀ ਅਸੀਂ ਇਹ ਸਾਬਤ ਅਲਸੀ ਲਈ ਹੈ ਤੇ ਇੱਕ ਬੋਲ ਹੀ ਅਸੀਂ ਲਿਆ ਆਟੇ ਦਾ, ਦੋਵੇਂ ਚੀਜ਼ਾਂ ਬਰਾਬਰ ਦੀਆਂ ਲਈਆਂ ਸੀ। ਤੇ ਇੱਕ ਬੋਲ ਲਿਆ ਅਸੀਂ ਘਿਓ ਦਾ ਤੇ ਇੱਕ ਬੋਲ ਲਿਆ ਅਸੀਂ ਗੁੜ ਦਾ। ਤੇ ਬਾਕੀ ਦਾ ਸਮਾਨ ਵੀ ਅਸੀਂ ਤੁਹਾਨੂੰ ਦੱਸ ਦਿੰਨੇ ਆ। ਇੱਥੇ ਲਈ ਜੀ ਆਪਾਂ ਸੌਗੀ, ਬਦਾਮ, ਕਾਜੂ ਤੇ ਇੱਧਰ ਨਾਰੀਅਲ ਲਿਆ। ਨਾਰੀਅਲ ਨੂੰ ਅਸੀਂ ਕ੍ਰਸ਼ ਕਰ ਲਿਆ ਸੀ, ਥੋੜ੍ਹੇ ਜਿਹੇ ਆਪਾਂ ਗਿਰੀਆਂ ਨੂੰ ਇਸ ਤਰ੍ਹਾਂ ਬਰੀਕ ਕੱਟ ਲਿਆ ਸੀ। ਇੱਥੇ ਲਏ ਜੀ ਆਪਾਂ ਚਿੱਟੇ ਮਗਜ, ਚਾਰੇ ਗੁੰਦਾ, ਚਾਰੇ ਗੁੰਦਾ ਪਾਉਣ ਨਾਲ ਲੱਕ ਦਰਦ ਨਹੀਂ ਗੇ ਹੁੰਦਾ ਵੀ। ਤੇ ਜਵੈਣ ਇੱਕ ਚਮਚਾ ਮੈਂ ਜਵੈਣ ਦਾ ਲਿਆ, ਇੱਕ ਚਮਚਾ ਸੌਂਫ ਦਾ ਤੇ ਇੱਕ ਕੱਪ ਲਏ ਅਸੀਂ ਫੁੱਲ ਮਖਾਣੇ। ਤੇ ਤੁਸੀਂ ਇਹਦੇ ਵਿੱਚ ਜੋ ਵੀ ਵੱਧ ਘੱਟ ਪਾਉਣਾ ਚਾਹੁੰਦੇ ਤੁਸੀਂ ਕਰ ਸਕਦੇ ਜੋ, ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਹੋਏ ਤੁਸੀਂ ਹੋਰ ਵੀ ਲੈ ਸਕਦੇ ਜੋ, ਘਟਾ ਵੀ ਸਕਦੇ ਜੋ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੇਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਦਾ ਬਟਨ ਦਬਾਉਣਾ ਨਾ ਭੁੱਲਿਓ ਵੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾ ਕਰੇ। ਤੇ ਹੁਣ ਆਪਾਂ ਅਲਸੀ ਨੂੰ ਭੁੰਨਣ ਦੀ ਤਿਆਰੀ ਕਰਦੇ ਹਾਂ। ਅਲਸੀ ਨੂੰ ਸਭ ਤੋਂ ਪਹਿਲਾਂ ਅਸੀਂ ਅਲਸੀ ਨੂੰ ਭੁੰਨ ਲਵਾਂਗੇ। ਅਲਸੀ ਨੂੰ ਅਸੀਂ ਉਦੋਂ ਤੱਕ ਭੁੰਨਣਾ ਜਦੋਂ ਚਟਕਣ ਦੀ ਆਵਾਜ਼ ਆ ਜਾਏਗੀ। ਦਸ ਬਾਰਾਂ ਮਿੰਟ ਤੱਕ ਇਹਨੂੰ ਅਸੀਂ ਅਲਸੀ ਨੂੰ ਲੋ ਫਲੇਮ ਤੇ ਭੁੰਨਾਂਗੇ। ਤੇ ਅਲਸੀ ਖਾਣ ਨਾਲ ਆਪਣਾ ਖੂਨ ਵੀ ਪਤਲਾ ਹੁੰਦਾ ਆ, ਕੋਲੇਸਟ੍ਰੋਲ ਵੀ ਨਹੀਂ ਗੇ ਵੱਧਦੇ ਵੀ ਅਲਸੀ ਖਾਣ ਨਾਲ। ਅਲਸੀ ਦੇ ਬਹੁਤ ਆਪਣੇ ਸਰੀਰ ਨੂੰ ਫਾਇਦੇ ਮਿਲਦੇ ਆ। ਅਲਸੀ ਅਸੀਂ ਓਨੀ ਦੇਰ ਇਹਨੂੰ ਭੁੰਨ ਲਵਾਂਗੇ ਜਿੰਨਾ ਚਿਰ ਪੂਰੀ ਚਟਕਣ ਦੀ ਆਵਾਜ਼ ਨਹੀਂ ਗੀ ਆਉਂਦੀ ਵੀ। ਅਲਸੀ ਨੂੰ ਅਸੀਂ ਦਸ ਤੋਂ ਬਾਰਾਂ ਮਿੰਟ ਭੁੰਨਿਆ ਸੀ ਤੇ ਅਲਸੀ ਦਾ ਕਲਰ ਵੀ ਚੇਂਜ ਹੋ ਚੁੱਕਾ, ਤੁਸੀਂ ਦੇਖ ਸਕਦੇ ਹੋ ਜੋ। ਤੇ ਹੁਣ ਅਸੀਂ ਇਹਨੂੰ ਕੜਾਹੀ ਦੇ ਵਿੱਚੋਂ ਕੱਢ ਦੇਵਾਂਗੇ। ਕੜਾਹੀ ਦੇ ਵਿੱਚ ਪਾ ਦੇਵਾਂਗੇ ਹੁਣ ਅਸੀਂ ਘਿਓ। ਦੋ ਚਮਚੇ ਘਿਓ ਪਾਤਾ ਸੀ ਤੇ ਘਿਓ ਨੂੰ ਅਸੀਂ ਗਰਮ ਕਰ ਦੇਵਾਂਗੇ। ਬਦਾਮ ਪਾ ਦੇਵਾਂਗੇ। ਬਦਾਮਾਂ ਨੂੰ ਦੋ ਕੁ ਮਿੰਟ ਵਾਸਤੇ ਭੁੰਨਾਂਗੇ।
ਨਾਲ ਹੀ ਪਾਵਾਂਗੇ ਹੁਣ ਅਸੀਂ ਕਾਜੂ ਤੇ ਦੋਨਾਂ ਚੀਜ਼ਾਂ ਨੂੰ ਅਸੀਂ ਇਕੱਠੇ ਭੁੰਨ ਲਵਾਂਗੇ। ਤੁਸੀਂ ਨਾ ਵੀ ਭੁੰਨਣਾ ਚਾਹੋ, ਤੁਸੀਂ ਇਸ ਤਰ੍ਹਾਂ ਹੀ ਇਹਨੂੰ ਕੱਟ ਕੇ ਪਾ ਸਕਦੇ ਜੋ ਡਰਾਈ ਫਰੂਟ ਨੂੰ। ਡਰਾਈ ਫਰੂਟ ਨੂੰ ਭੁੰਨ ਲਿਆ ਸੀ, ਹੁਣ ਅਸੀਂ ਇਹਨੂੰ ਘਿਓ ਦੇ ਵਿੱਚੋਂ ਬਾਹਰ ਕੱਢ ਦਵਾਂਗੇ। ਉਸੇ ਘਿਓ ਦੇ ਵਿੱਚ ਅਸੀਂ ਚਾਰੇ ਗੂੰਦਾਂ ਨੂੰ ਭੁੰਨ ਦਵਾਂਗੇ। ਗੂੰਦਾਂ ਨੂੰ ਭੁੰਨ ਲਿਆ ਸੀ, ਹੁਣ ਅਸੀਂ ਕੜਾਈ ਦੇ ਵਿੱਚੋਂ ਬਾਹਰ ਕੱਢ ਦਵਾਂਗੇ, ਪਲੇਟ ਵਿੱਚ ਰੱਖ ਦਵਾਂਗੇ। ਕੜਾਈ ਵਿੱਚ ਅਸੀਂ ਘਿਓ ਪਾ ਦਵਾਂਗੇ ਹੋਰ। ਹੁਣ ਅਸੀਂ ਇਹਦੇ ਵਿੱਚ ਫੁੱਲ ਮਖਾਣੇ ਪਾ ਕੇ ਇਹਨਾਂ ਨੂੰ ਭੁੰਨ ਦਵਾਂਗੇ। ਫੁੱਲ ਮਖਾਣੇ ਜਿਹੜੇ ਆਪਣੀਆਂ ਹੱਡੀਆਂ ਨੂੰ ਮਜ਼ਬੂਤ ਰੱਖਦੇ ਆ, ਤੇ ਇਹ ਆਪਾਂ ਜਦੋਂ ਕੋਈ ਵੀ ਪੰਜੀਰੀ ਬਣਾਉਣੀ ਹੋਵੇ ਉਹਦੇ ਵਿੱਚ ਆਪਾਂ ਜ਼ਰੂਰ ਇਹਨਾਂ ਨੂੰ ਸ਼ਾਮਲ ਕਰਨਾ ਚਾਹੀਦਾ ਸੀ ਤੇ ਇਹ ਬਹੁਤ ਤਾਕਤਵਰ ਹੁੰਦੇ ਆ। ਤੇ ਇਹਨਾਂ ਨੂੰ ਅਸੀਂ ਭੁੰਨ ਲਵਾਂਗੇ ਜਿੰਨਾ ਚਿਰ ਇਹਨਾਂ ਦੀ ਚਟਕਣ ਦੀ ਆਵਾਜ਼ ਨਹੀਂ ਗੀ ਆਉਂਦੀ। ਜਦੋਂ ਹੱਥਾਂ 'ਚ ਆਪਾਂ ਇਹਨੂੰ ਫੜਾਂਗੇ ਚਟਕ ਜਾਣਗੇ। ਮਖਾਣਿਆਂ ਨੂੰ ਅਸੀਂ ਭੁੰਨ ਲਿਆ ਆ। ਹੁਣ ਮਖਾਣਿਆਂ ਨੂੰ ਵੀ ਅਸੀਂ ਪਲੇਟ ਵਿੱਚ ਰੱਖ ਦੇਵਾਂਗੇ। ਨਾਰੀਅਲ ਦੇ ਬਰਾਦੇ ਨੂੰ ਅਸੀਂ ਭੁੰਨ ਦੇਵਾਂਗੇ। ਡਰਾਈ ਰੋਸਟ ਹੀ ਕਰਾਂਗੇ ਕਿਉਂਕਿ ਨਾਰੀਅਲ 'ਚ ਘਿਓ ਹੁੰਦਾ ਆ, ਤੇ ਇਹਨੂੰ ਅਸੀਂ ਇਸ ਤਰ੍ਹਾਂ ਹੀ ਦੋ ਕੁ ਮਿੰਟ ਵਾਸਤੇ ਭੁੰਨਾਂਗੇ। ਨਾਰੀਅਲ ਨੂੰ ਭੁੰਨ ਲਿਆ ਸੀ, ਹੁਣ ਅਸੀਂ ਇਹ ਵੀ ਕੜਾਈ ਦੇ ਵਿੱਚੋਂ ਬਾਹਰ ਕੱਢ ਦੇਵਾਂਗੇ। ਹੁਣ ਅਸੀਂ ਗੁੜ ਦੀ ਚਾਣੀ ਬਣਾ ਦੇਵਾਂਗੇ। ਇੱਥੇ ਗੁੜ ਪਾ ਦੇਵਾਂਗੇ ਤੇ ਥੋੜਾ ਜਿਹਾ ਅਸੀਂ ਇਹਦੇ ਵਿੱਚ ਪਾਣੀ ਪਾਵਾਂਗੇ, ਅੱਧੇ ਗਲਾਸ ਤੋਂ ਵੀ ਘੱਟ। ਇੰਨਾ ਕੁ ਪਾਣੀ ਪਾਇਆ ਸੀ ਮੈਂ, ਤੇ ਹੁਣ ਅਸੀਂ ਇਹਦੀ ਚਾਣੀ ਬਣਾ ਲਵਾਂਗੇ। ਚਾਣੀ ਬਣਦਿਆਂ ਤੱਕ ਅਲਸੀ ਨੂੰ ਅਸੀਂ ਗ੍ਰਾਈਂਡ ਕਰ ਲੈਂਦੇ ਹਾਂ। ਗੂੰਦ ਨੂੰ ਨਾ ਅਸੀਂ ਇਸ ਤਰ੍ਹਾਂ ਕੌਲੀ ਦੇ ਨਾਲ ਇਹਨੂੰ ਇਸ ਤਰ੍ਹਾਂ ਮਸਲ ਦੇਵਾਂਗੇ। ਜੇ ਤੁਸੀਂ ਇਹਨੂੰ ਗ੍ਰਾਈਂਡ ਵੀ ਕਰ ਸਕਦੇ ਹੋ, ਜੋ ਜਿਸ ਤਰ੍ਹਾਂ ਵੀ ਤੁਹਾਨੂੰ ਚੰਗਾ ਲੱਗੇ ਉਸੇ ਤਰ੍ਹਾਂ ਹੀ ਆਪਾਂ ਇਹਨੂੰ ਬਰੀਕ ਕਰ ਦੇਵਾਂਗੇ। ਗੂੰਦ ਨੂੰ ਇਸ ਤਰੀਕੇ ਨਾਲ ਮੈਂ ਬਰੀਕ ਕਰ ਲਿਆ ਸੀ। ਚਾਣੀ ਵੀ ਬਣ ਕੇ ਤਿਆਰ ਹੈ ਤੇ ਚਾਣੀ ਅਸੀਂ ਇਸ ਤਰ੍ਹਾਂ ਦੀ ਬਣਾਵਾਂਗੇ।
ਚਾਸ਼ਣੀ ਨੂੰ ਹੋਰ ਅਸੀਂ ਥੋੜਾ ਜਿਹਾ ਰਿੰਨ ਲਵਾਂਗੇ। ਚਾਸ਼ਣੀ ਇਸ ਤਰ੍ਹਾਂ ਦੀ ਚਿਪ ਚਿਪੀ ਜੀ ਹੋ ਗਈ ਸੀ, ਹੁਣ ਅਸੀਂ ਇਹਨੂੰ ਬੰਦ ਕਰ ਦਵਾਂਗੇ। ਕੜਾਹੀ ਦੇ ਵਿੱਚ ਅਸੀਂ ਘਿਓ ਪਾ ਦੇਵਾਂਗੇ। ਘਿਓ ਗਰਮ ਹੋ ਗਿਆ, ਹੁਣ ਇਹਦੇ ਵਿੱਚ ਅਸੀਂ ਆਟੇ ਨੂੰ ਪਾ ਦੇਵਾਂਗੇ। ਆਟਾ ਪਾ ਕੇ ਇਹਨੂੰ ਅਸੀਂ ਭੁੰਨਾਂਗੇ। ਆਟੇ ਨੂੰ ਅਸੀਂ ਘਿਓ ਦੇ ਵਿੱਚ ਮਿਕਸ ਕਰ ਦਿੱਤਾ ਤੇ ਹੁਣ ਅਸੀਂ ਆਟੇ ਨੂੰ ਬਰਾਊਨ ਕਰ ਲਵਾਂਗੇ। ਜਿੰਨਾ ਚਿਰ ਆਟਾ ਘਿਓ ਨਹੀਂ ਗਾ ਛੱਡ ਦਿੰਦਾ, ਓਨਾ ਚਿਰ ਅਸੀਂ ਆਟੇ ਨੂੰ ਭੁੰਨ ਕੇ ਤਿਆਰ ਕਰਨਾ ਆ। ਆਟੇ ਭੁੰਨ ਕੇ ਤਿਆਰ ਆ, ਆਟੇ ਨੇ ਘਿਓ ਛੱਡ ਦਿੱਤਾ ਤੇ ਆਟੇ ਨੂੰ ਅਸੀਂ ਦਸ ਬਾਰਾਂ ਮਿੰਟ ਲਗਾਤਾਰ ਇਹਨੂੰ ਭੁੰਨਿਆ ਸੀ। ਤੇ ਆਟੇ ਨੂੰ ਅਸੀਂ ਬਿਲਕੁਲ ਕੱਚਾ ਨਹੀਂ ਗਾ ਰੱਖਣਾ ਵੀ, ਆਟੇ ਨੂੰ ਭੁੰਨ ਕੇ ਲਾਲ ਕਰਨਾ ਤੇ ਆਟਾ ਜਿਹੜਾ ਇਹ ਲਾਲ ਹੋ ਗਿਆ ਆ। ਤੇ ਹੁਣ ਅਸੀਂ ਇਹਦੇ ਵਿੱਚ ਜਵੈਣ ਪਾ ਦੇਵਾਂਗੇ, ਨਾਲ ਹੀ ਪਾਵਾਂਗੇ ਸੌਂਫ, ਨਾਲ ਹੀ ਪਾਵਾਂਗੇ ਅਸੀਂ ਤਿਲ ਤੇ ਨਾਲ ਹੀ ਪਾਵਾਂਗੇ ਅਸੀਂ ਸੌਗੀ। ਸੌਗੀ ਨੂੰ ਮੈਂ ਫਰਾਈ ਨਹੀਂ ਸੀ ਕੀਤਾ ਵੀ, ਸੌਗੀ ਇਸ ਤਰ੍ਹਾਂ ਹੀ ਆਪਾਂ ਆਟੇ ਦੇ ਵਿੱਚ ਇਹਨੂੰ ਭੁੰਨ ਕੇ ਦੋ ਤਿੰਨ ਮਿੰਟ ਵਾਸਤੇ ਸੌਗੀ ਨੂੰ ਅਸੀਂ ਸਾਰੇ ਸਮਾਨ ਨੂੰ ਇਸ ਤਰ੍ਹਾਂ ਹੀ ਭੁੰਨ ਲਵਾਂਗੇ। ਹੁਣ ਅਸੀਂ ਨਾਰੀਅਲ ਦਾ ਬਰਾਦਾ ਪਾ ਦੇਵਾਂਗੇ, ਡਰਾਈ ਫਰੂਟ ਨੂੰ ਪਾ ਦੇਵਾਂਗੇ। ਡਰਾਈ ਫਰੂਟ ਨੂੰ ਮੈਂ ਕੱਟ ਲਿਆ ਸੀ ਤੇ ਕੁਛ ਥੋੜਾ ਜਿਹਾ ਮੈਂ ਇਹਨੂੰ ਕੁੱਟ ਲਿਆ ਸੀ ਤੇ ਇੱਥੇ ਗੂੰਦ ਨੂੰ ਵੀ ਪਾ ਦੇਵਾਂਗੇ। ਫੁੱਲ ਮਖਾੜਿਆਂ ਨੂੰ ਮੈਂ ਗ੍ਰਾਈਂਡ ਕਰ ਲਿਆ ਸੀ। ਰਲਾ ਦੇਵਾਂਗੇ ਹੁਣ ਅਸੀਂ ਆਟੇ ਦੇ ਵਿੱਚ।
ਹੁਣ ਅਸੀਂ ਅਲਸੀ ਨੂੰ ਪਾ ਦੇਵਾਂਗੇ। ਅਲਸੀ ਨੂੰ ਮੈਂ ਦਰਦਰਾ ਜਿਹਾ ਰੱਖਿਆ ਸੀ, ਜ਼ਿਆਦਾ ਅਸੀਂ ਫੈਨ ਪਾਊਡਰ ਨਹੀਂ ਸੀ ਬਣਾਇਆ ਵੀ। ਤੇ ਹੁਣ ਅਸੀਂ ਇਹਨੂੰ ਮਿਕਸ ਕਰ ਦੇਵਾਂਗੇ। ਹੁਣ ਅਸੀਂ ਚਾਸ਼ਣੀ ਗੁੜ ਦੀ ਨੂੰ ਪੁਣ ਕੇ ਪਾ ਦੇਵਾਂਗੇ। ਮਿਕਸ ਕਰ ਦੇਵਾਂਗੇ ਹੁਣ ਚਾਸ਼ਣੀ ਪਾ ਕੇ। ਤੇ ਜੇ ਤੁਸੀਂ ਇਹਦੀਆਂ ਪਿੰਨੀਆਂ ਬਣਾਉਣੀਆਂ, ਪਿੰਨੀਆਂ ਬਣਾ ਸਕਦੇ, ਪਰ ਅਸੀਂ ਹੁਣ ਪਿੰਨੀਆਂ ਨਹੀਂ ਇਹਦੀਆਂ ਬਣਾਵਾਂਗੇ। ਅਲਸੀ ਬਣ ਕੇ ਤਿਆਰ ਆ। ਜੇ ਤੁਹਾਨੂੰ ਇਹਦੇ ਵਿੱਚ ਮਿੱਠਾ ਘੱਟ ਲੱਗੇ, ਤੁਸੀਂ ਮਿੱਠਾ ਇਹਦੇ ਵਿੱਚ ਹੋਰ ਪਾ ਸਕਦੇ ਜੋ, ਜੇ ਤੁਸੀਂ ਜ਼ਿਆਦਾ ਖਾਣਾ ਪਸੰਦ ਕਰਦੇ ਮਿੱਠਾ। ਅਲਸੀ ਨੂੰ ਅਸੀਂ ਥਾਲੀ ਵਿੱਚ ਪਾ ਦੇਵਾਂਗੇ। ਅਲਸੀ ਬਹੁਤ ਵਧੀਆ ਬਣ ਕੇ ਤਿਆਰ ਹੋਈ ਆ। ਤੇ ਜੇ ਤੁਹਾਨੂੰ ਮੇਰੇ ਅਲਸੀ ਬਣਾਉਣ ਦਾ ਤਰੀਕਾ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਵੀ ਤੇ ਬੈਲ ਦਾ ਬਟਨ ਜ਼ਰੂਰ ਦਬਾ ਦਿਆ ਕਰੋ ਵੀ। ਤੇ ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।